ਸੋ ਲਓ ਜੀ, ਸੁਬਹ ਹੋ ਚੁੱਕੀ ਆ। ਲਓ ਜੀ, ਗੁੱਡ ਮਾਰਨਿੰਗ ਲੈ ਲਓ ਇਹਦੀ। ਗੁੱਡ ਮਾਰਨਿੰਗ ਛੋਟੇ ਚੇਲੇ, ਗੁੱਡ। ਸੋ ਲਓ ਜੀ, ਚਾਹ 'ਚ ਆਪਾਂ ਅਦਰਕ, ਲੌਂਗ, ਇਲਾਇਚੀਆਂ ਪਾ ਤੇ ਆ ਤੇ ਚਾਹ
आने देना, उसके सामने रखो यार, सामने रखो, वो छोटा।
ਆਟਾ ਆਪਣਾ ਗੁੰਨ ਹੋ ਚੁੱਕਿਆ ਹੈ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਸੋ ਲਓ ਜੀ, ਸੁਬਹ ਹੋ ਚੁੱਕੀ ਆ। ਸਵੇਰੇ ਸਵੇਰੇ ਗੁੱਡ ਮਾਰਨਿੰਗ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਸਾਹਮਣੇ ਹੋ ਰਿਹਾ ਜੀ ਸਨਰਾਈਜ਼, ਦੇਖ ਸਕਦੇ ਹੋ ਬੱਦਲਾਂ ਦੇ ਓਹਲੇ। ਔਰ ਇੱਥੇ ਆਪਾਂ ਆਪਣੀ ਕਿਚਨ ਖੋਲ੍ਹ ਲਈ ਆ। ਕਿਚਨ 'ਚ ਲੱਗੇ ਆ ਜੀ ਆਪਾਂ ਬਣਾਉਣ ਚਾਹ। ਅਨਹਦ ਮੇਰੇ ਨਾਲ ਉੱਠ ਚੁੱਕਿਆ। ਅਨਹਦ, ਗੁੱਡ ਮਾਰਨਿੰਗ ਕਰ ਦੋ ਪੁੱਤ ਇੱਧਰ।
Good morning.
ਹਾਂਜੀ।
Good morning.
ਲਓ ਜੀ, ਗੁੱਡ ਮਾਰਨਿੰਗ ਲੈ ਲਓ ਇਹਦੀ। ਤੇ ਇੱਧਰ ਸਾਡੇ ਛੋਟੇ ਉਸਤਾਦ ਜੀ, ਮੇਰਾ ਛੋਟਾ ਚੇਲਾ ਉੱਠ ਗਿਆ। ਗੁੱਡ ਮਾਰਨਿੰਗ ਛੋਟੇ ਚੇਲੇ, ਗੁੱਡ ਮਾਰਨਿੰਗ ਜੀ। ਛੋਟਾ ਚੇਲਾ ਹੱਲੇ ਥੋੜ੍ਹਾ ਜਿਹਾ ਹੈਗਾ, ਕਹਿੰਦਾ ਨੀਂਦ 'ਚ ਆ। 50-50 ਉੱਠਿਆ, 50-50 ਨੀਂਦ 'ਚ ਆ ਨਾ, ਹਨਾ ਹਾਂਜੀ। ਸੋ ਚਲੋ ਜਲਦੀ ਜਲਦੀ ਇਹਨਾਂ ਨੂੰ ਚਾਹ ਬਣਾ ਕੇ ਪਿਲਾਉਂਦੇ ਆ। ਸੋ ਲਓ ਜੀ, ਚਾਹ 'ਚ ਆਪਾਂ ਅਦਰਕ, ਲੌਂਗ, ਇਲਾਇਚੀਆਂ ਪਾ ਤੇ ਆ ਤੇ ਚਾਹ ਨੂੰ ਆ ਗਿਆ ਉਬਾਲ। ਹੁਣ ਇਹ 'ਚ ਆਪਾਂ ਪਾਵਾਂਗੇ ਦੁੱਧ। ਬੱਚਿਆਂ ਦੀ ਬੋਤਲਾਂ ਵਾਸ਼ ਕਰ ਲਈਏ। ਸੋ ਚੱਕਣ ਨੂੰ ਵਾਰ-ਵਾਰ ਕਹੀ ਜਾਂਦੇ, ਇੱਦਾਂ ਔਖਾ ਹੋ ਜਾਂਦਾ ਕੰਮ ਕਰਨਾ। ਸੋ ਲਓ ਜੀ, ਚਾਹ ਦੁੱਧ ਪਾਤਾ ਆਪਾਂ, ਚਾਹ ਆਪਣੀ ਰੈਡੀ ਹੋ ਚੁੱਕੀ ਆ। ਸੋ ਦੇਖਦੇ ਹਾਂ ਕਿੰਨੇ ਮੈਂਬਰਾਂ ਨੂੰ ਆਉਂਦੀ, ਉਨੇ ਨੂੰ ਤਾਂ ਆਪਾਂ ਸਰਵ ਕਰਾਂਗੇ ਚਾਹ ਆਪਾਂ ਆਪਣੀ। ਸੋ ਬੱਚੇ ਲੱਗ ਗਏ ਉਧਰ ਡੌਗੀਆਂ ਨਾਲ ਖੇਡਣ।
खा लेगा। तेरा बटरस्कॉच लगता है, ये झूठ है। ये कुछ नहीं करेगा, तू छू सकता है, छू सकता है, आजा। ਪੈ ਗਿਆ ਜੀ, ਪੈ ਗਿਆ।
ਸੋ ਲਓ ਜੀ, ਸਵੇਰ ਦੇ 9 ਵੱਜ ਚੁੱਕੇ ਨੇ। ਸੋ ਬੱਚਿਆਂ ਨੂੰ ਮੈਂ ਦੁੱਧ ਜਿਹੜਾ ਆ ਠੰਡਾ ਕਰਕੇ ਉਹਨਾਂ ਦੀਆਂ ਬੋਤਲਾਂ 'ਚ ਪਾ ਰਿਹਾ ਆ। ਸੋ ਬੋਤਲਾਂ 'ਚ ਦੁੱਧ ਪਾਉਣ ਤੋਂ ਬਾਅਦ ਇਹਨਾਂ ਨੂੰ ਬ੍ਰੇਕਫਾਸਟ ਤਿਆਰ ਕਰਕੇ ਦੇਣਾ ਆਪਾਂ। ਬੱਚੇ ਜ਼ਿਆਦਾਤਰ ਮੇਰੇ ਜਿਹੜੇ ਸਵੇਰੇ ਸਵੇਰੇ ਦੁੱਧ ਜਿਹੜਾ ਆ ਬੋਤਲਾਂ ਵਿੱਚ ਪੀਂਦੇ, ਉਹਦੇ ਲਈ ਮਾਫੀ ਚਾਹੁੰਦਾ, ਬੋਤਲ ਵਿੱਚ ਵੈਸੇ ਨਹੀਂ ਦੇਣਾ ਚਾਹੀਦਾ। ਸੋ ਲੰਚ ਤਿਆਰ ਕਰਨ ਤੋਂ ਪਹਿਲਾਂ ਜਿਹੜੀ ਧੁੱਪ ਬਹੁਤ ਜ਼ਿਆਦਾ ਤਿੱਖੀ ਹੋ ਚੁੱਕੀ ਸੀ, ਧੁੱਪ ਤਿੱਖੀ ਤੋਂ ਬਚਣ ਦੇ ਲਈ ਅਸੀਂ ਆਪਣੀ ਔਨਿੰਗ ਜਿਹੜੀ ਆ ਉਹ ਖੋਲ੍ਹ ਲਈ ਸੀਗੀ ਤੇ ਉਹ ਸੈੱਟ ਕਰ ਲਈ। ਨਾਲ ਨਾਲ ਚਾਹ ਪੀਤੀ। ਚਾਹ ਪੀਂਦੇ ਪੀਂਦੇ ਫਿਰ ਦਿਮਾਗ 'ਚ ਆਇਆ ਕਿ ਗੱਡੀ ਦੀ ਪਹਿਲਾਂ ਕਲੀਨਿੰਗ ਕੀਤੀ ਜਾਵੇ। ਸੋ ਗੱਡੀ ਦੀ ਜਿਹੜੀ ਅਸੀਂ ਕਲੀਨਿੰਗ ਪੂਰੀ ਕੀਤੀ, ਸਫਾਈ ਕੀਤੀ, ਆਪਣਾ ਕੰਬਲ ਦੀ ਤਹਿ ਲਾ ਕੇ ਰੱਖੀ, ਸਾਰਾ ਸਮਾਨ ਟਿਕਾਇਆ ਦੁਬਾਰ ਤੋਂ, ਨਾਲ ਨਾਲ ਭਾਂਡੇ ਧੋਤੇ। ਭਾਂਡੇ ਧੋਣ ਤੋਂ ਬਾਅਦ, ਸਾਰੀ ਕਲੀਨਿੰਗ ਕਰਨ ਤੋਂ ਬਾਅਦ ਅਸੀਂ ਆਟਾ ਗੁੰਨ੍ਹਿਆ।
ਆਟਾ ਆਪਣਾ ਗੁੰਨ ਹੋ ਚੁੱਕਿਆ ਹੈ, ਠੀਕ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਹ ਹੈਗਾ ਆਪਣਾ ਧੂੜਾ, ਤੇ ਮੇਰਾ ਬੇਲਣਾ ਪਤਾ ਨਹੀਂ ਕਿੱਥੇ ਰੱਖ ਹੋ ਗਿਆ। ਹਾਂਜੀ, ਲਓ ਜੀ, ਹੋ ਗਿਆ ਕੰਮ। ਹਾਂਜੀ। ਸੋ ਲਓ ਜੀ, ਆਪਣੇ ਪੋਲੇ ਪੋਲੇ ਹੱਥਾਂ ਨਾਲ, ਨਰਮ ਨਰਮ ਹੱਥਾਂ ਨਾਲ ਬਣਾ ਰਿਹਾ ਮੈਂ ਰੋਟੀਆਂ, ਕਿਉਂਕਿ ਮੈਂ ਇਸ ਟਾਈਮ ਪਾਪਾ ਕਮ ਮੰਮਾ ਬਣਿਆ ਹੋਇਆ ਆ। ਮੰਮਾ ਔਰ ਪਾਪਾ ਦੋਨੋਂ ਇੱਕ ਹੀ ਆ ਨਾ ਮੈਂ, ਤਾਂ ਕਰਕੇ ਹੁਣ ਬੱਚਿਆਂ ਨੂੰ ਪਹਿਲਾਂ ਪਰੌਂਠੇ ਖਲਵਾ ਦਈਏ ਬਣਾ ਕੇ। ਅਤੇ ਨਾਲ ਨਾਲ ਤੁਸੀਂ ਇੰਜੋਏ ਕਰੋ ਵਿਊ। ਵਿਊ ਦੇਖੋ ਕਿੰਨਾ ਸ਼ਾਨਦਾਰ। ਇੱਧਰ ਚੰਚਲ ਜੀ ਵੀ ਆਪਣੇ ਬੱਚਿਆਂ ਨੂੰ ਕੁਝ ਬਣਾ ਕੇ ਖਿਲਾ ਰਹੇ ਨੇ। ਸੋ ਮੈਂ ਬਣਾ ਰਿਹਾ ਜੀ ਬੱਚਿਆਂ ਲਈ ਪਰੌਂਠੇ ਦੇਸੀ ਘੇ ਵਾਲੇ। ਸਕੇਅਰ, ਸਕੇਅਰ ਕੀ ਹੁੰਦਾ? ਸਕੇਅਰ ਚੌਰਸ ਪਰੌਂਠੇ ਨੂੰ ਕਹਿੰਦੇ ਸਕੇਅਰ, ਸਕੇਅਰ ਪਰੌਂਠੇ।
ਸਕੁਅਰ। ਹਾਂਜੀ, ਸਕੁਅਰ।
ਪਿੱਛੇ ਦੇਖੋ, ਪਿੱਛੇ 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 ਵੀਡੀਓ ਬਣ। ਚਲੋ ਜੀ, ਬੱਚਿਆਂ ਦੇ ਪਰੌਂਠੇ ਆਪਣੇ ਰੈਡੀ ਹੋ ਚੁੱਕੇ ਆ। ਬੱਚਿਆਂ ਨੂੰ ਪਾ ਦਈਏ ਨਾਲ ਆਪਾਂ ਦਹੀਂ, ਦਹੀਂ ਪਰੌਂਠਾ ਇਹ ਹੋ ਗਿਆ ਜੀ ਪਰੌਂਠਾ। ਪਰੌਂਠਾ ਬਹੁਤ ਕ੍ਰਿਸਪੀ ਬਣਿਆ ਆਪਣਾ। ਹਾਂ, ਦਹੀਂ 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 ਪਤਾ ਬਹੁਤ ਔਖਾ ਹੋ ਜਾਂਦਾ ਬਾਈ Camping ਦੇ ਵਿੱਚ ਇੰਨਾ ਕੰਮ ਕਰਨਾ, ਉਹ ਵੀ ਬੱਚਿਆਂ ਦੇ ਨਾਲ ਬਿਨਾਂ ਮੰਮਾ ਤੋਂ, ਬਹੁਤ ਔਖਾ। ਚੇਤਾ ਆਉਂਦਾ ਮੰਮਾ ਇਹਨਾਂ ਦੀ। ਠੀਕ ਹੈ, ਦੇਸੀ ਘੇ ਪਾਵਾਂਗੇ ਆਪਾਂ ਭਰ ਭਰ ਕੇ, ਜਿੱਦਾਂ ਵੀਡੀਓ 'ਚ ਨਹੀਂ ਕਹਿੰਦੇ ਦੇਸੀ ਘੇ ਪਾਓ ਭਰ ਭਰ ਕੇ।
ਮੈਂ ਕਹਿ ਰਹੀ ਸੀ ਕਿ ਪਾ ਲਿਆ ਵਾ।
ਹਾਂਜੀ ਹਾਂਜੀ,
ਓਕੇ।
ਚਲੋ ਹਨਾ। ਸੋ ਬਾਈਓ ਬਣ ਗਏ ਆਪਣੇ ਪਰੌਂਠੇ, ਤੇ ਅਨਹਦ ਨੇ ਵੀ ਖਾ ਲਿਆ ਤੇ ਸਿਧਾਰਥ ਨੇ ਵੀ ਖਾ ਹੀ ਲਿਆ। ਇਹ ਥੋੜਾ ਜਿਹਾ ਰਹਿੰਦਾ ਬਸ, ਉਹ ਤੋਂ ਬਾਅਦ ਨਹਾ ਕੇ ਫਿਰ ਆਪਾਂ ਖਾਵਾਂਗੇ। ਕਿੱਦਾਂ ਟੇਸਟੀ ਆ? ਉਹ ਆਪਾਂ ਟੇਸਟੀ ਬਣਾਈ ਦੇ, ਘਰ ਵਾਲੀ ਸਿਖਾ ਕੇ ਭੇਜਿਆ ਮੈਨੂੰ ਸਾਰਾ ਕੁਝ।
ਸੋ ਲਓ ਜੀ, ਆਪਣੀ ਗੱਡੀ ਬਿਲਕੁਲ ਰੈਡੀ ਆ ਜਾਣ ਲਈ। ਸਿਰਫ ਆਪਣੀ ਆਹ ਜਿਹੜੀ ਚਟਾਈ ਆ, ਇਹੀ ਰਹਿ ਗਈ ਹੈ, ਕਿਉਂ ਗਿੱਲੀ ਹੋ ਗਈ ਸੀ ਰਾਤੀ ਬਾਰਿਸ਼ ਨਾਲ। ਸੋ ਇੱਕ ਉਹ ਕੁਰਸੀ ਰੱਖਣ ਵਾਲੀ ਰਹਿ ਗਈ। ਤਕਰੀਬਨ ਸਾਰਿਆਂ ਦੀ ਪੈਕਿੰਗ ਹੋ ਗਈ। ਇੱਧਰ ਸਾਡੇ ਚੰਚਲ ਜੀ ਤਰਨ ਤਾਰਨ ਤੋਂ, ਇਹਨਾਂ ਦੀ ਵੀ ਜਿਹੜੀ ਰੂਫਟਾਪ ਟੈਂਟ ਪੈਕ ਹੋ ਗਿਆ ਹੈ, ਦੇਖ ਸਕਦੇ ਹੋ। ਤੇ ਇੱਧਰ ਹਲੇ ਟਾਈਮ ਲੱਗੂਗਾ ਇਹਨਾਂ ਨੂੰ। ਇੱਧਰ ਵੀ ਪੈਕਿੰਗ ਹੋ ਗਈ ਆ ਸਾਡੇ ਬੇਫਿਕਰ ਓਵਰਲੈਂਡਰ। ਤੇ ਆਹ ਸਾਡੇ ਵਕੀਲ ਸਾਹਿਬ, ਇਹਨਾਂ ਦੀ ਵੀ ਤਕਰੀਬਨ ਪੈਕਿੰਗ ਹੋਈ ਗਈ ਆ। ਹੋਰ ਜੀ, ਚੱਕ ਲਿਆ ਜੀ? ਸੋ ਸਾਰਿਆਂ ਨੇ ਆਪਣਾ ਆਪਣਾ ਜਿੰਨਾ ਵੀ ਕਚਰਾ ਆ ਨਾ, ਸਾਰਿਆਂ ਨੇ ਚੱਕ ਲਿਆ ਆ। ਆ ਥੋੜਾ ਅਨਹਦ, ਉਹ ਆਪਣਾ ਕਚਰਾ ਚੱਕੋ ਬੇਟਾ, इसमें डालो ਡਸਟਬਿਨ में, ਸ਼ਾਬਾਸ਼। ਸੋ ਜਿੰਨਾ ਵੀ ਕਚਰਾ ਸੀ ਸਾਰਾ ਹੀ ਚੱਕ ਕੇ ਆਪਣਾ ਆਪਣਾ ਸਮੇਟ ਲਿਆ। ਆ ਦੇਖੋ ਪੋਲੀਥੀਨ ਜਿੰਨੇ ਆ, ਉਹ ਪਰੇ ਪਏ ਪੋਲੀਥੀਨ, ਉਹ ਉੱਥੇ ਕਚਰਾ ਸੱਟ ਕੇ ਆਵਾਂਗੇ ਅਸੀਂ।
ਕੰਮ ਜ਼ਰੂਰੀ ਹੈ ਸਰ।
ਹਾਂ, ਸੋ ਸਫਾਈ ਜ਼ਰੂਰੀ ਆ, ਠੀਕ ਹੈ ਜੀ। ਸੋ ਸਾਰੇ ਆਪਣੀ ਆਪਣੀ ਕਰ ਰਹੇ ਪੈਕਿੰਗ। ਹਲੇ ਇੱਧਰ ਬਣ ਰਹੇ ਪਰੌਂਠੇ।
वो पता दिक्कत भी क्या होती है, लोग ज़्यादा समझ नहीं आ रहा किसको बोला था।
ਇੱਧਰ ਵੀ ਹਲੇ ਅੱਧ ਪਚੱਧੀ ਆ ਹਲੇ ਕਿਚਨ, ਦੇਖੋ ਕੀ ਕਰਦੇ, ਹਲੇ ਟਾਈਮ ਲੱਗੂ ਇਹਨਾਂ ਨੂੰ ਵੀ।
आराम से।
ਹੋ ਗਿਆ ਜੀ ਪੈਕਿੰਗ? ਹੋ ਗਈ ਪੈਕਿੰਗ? ਹੋ ਗਈ ਪੈਕਿੰਗ? ਚਲੋ ਕਰੋ ਕਰੋ, ਬਸ ਨਿਕਲੀਏ ਆਪਾਂ ਹੁਣ ਜਲਦੀ। ਮੌਸਮ ਬਹੁਤ ਵਧੀਆ ਹੋ ਗਿਆ। ਅੱਗੇ ਅੱਗੇ ਆਪਾਂ ਕਿਤੇ ਵਧੀਆ ਛਾਂ ਛੂੰ ਚ ਦੇਖਾਂਗੇ। ਹੋਰ ਹੋਰ, ਹਾਂਜੀ, ਅੱਗੇ ਦੇਖਦੇ ਆਂ, ਕਰਦੇ ਹਲੇ ਬਹਿ ਕੇ 5 ਮਿੰਟ ਰੁਕ ਕੇ ਪਲੈਨਿੰਗ ਕਿੱਦਾਂ ਕਰਨੀ ਆ। ਹਲੇ ਪਹਿਲਾਂ ਸਮਾਨ ਰੱਖ ਲਓ ਹਲੇ। ਮੈਂ ਕਿਹਾ ਸਮਾਨ ਰੱਖ ਲਓ, ਫਿਰ ਕਰਦੇ ਪਲੈਨਿੰਗ ਕਿੱਦਾਂ ਕਰਨੀ ਆ, ਅੱਗੇ ਕਿੱਥੇ ਜਾਣਾ।
ਹਾਂ ਹਾਂ, ਉਹ ਸੈਟਿੰਗ ਕਰੋ।
ਹਾਂਜੀ, ਹਾਂ, ਗੱਲਾਂ ਦੇ ਗੀਤ ਨਾਲ ਨਾਲ ਹੀ ਚੱਲਣਗੇ। ਸੋ Camping ਲਈ ਲੋਕੇਸ਼ਨ ਤਾਂ ਬਹੁਤ ਵਧੀਆ ਵੈਸੇ, ਪੇਡ ਆ ਮੇਰੇ ਹਿਸਾਬ ਨਾਲ 1000 ਕੁ ਰੁਪਈਆ ਪਰ ਗੱਡੀ ਲਾਉਂਗੇ ਜੇ ਇਕੱਲੇ ਤੁਸੀਂ ਗੱਡੀ ਲਾਉਣੀ ਹੈ। ਸੋ ਇੱਧਰ ਵੀ ਬਾਹੂਬਲੀ ਟੈਂਟ ਸੀਗਾ ਇੱਥੇ ਲੱਗਾ, ਕਰ ਲਿਆ ਪੈਕਿੰਗ। ਹੋ ਗਿਆ ਸਹੀ ਤਰੀਕੇ ਨਾਲ ਪੈਕ ਟੈਂਟ? ਟੈਂਟ ਵਧੀਆ ਪੈਕ ਹੋ ਗਿਆ? ਜਿੱਦਾਂ ਲਗਾਇਆ ਉਦਾਂ ਤਾਂ ਨਹੀਂ ਕੀਤੀ? ਚਲੋ ਖੋਲ ਕੇ ਪੈਕ ਕਰਨਾ ਤਾਂ ਸੌਖਾ ਆ, ਤੇ वही मुश्किल है थोड़ा, क्या लगाने का थोड़ा हो जाता है। सो इनका प्रोजेक्ट बहुत बड़ा है भाई, सो बंदे भी ज़्यादा हैं। सो बाकी ठीक है, बढ़िया है सीन, ओवरऑल व्यू 360 नंबर 1।
सब मिलके बोलो।
ਆ ਦੇਖੋ ਸਾਰੇ ਕਦੇ। ਸੋ ਲਓ ਜੀ, ਸਾਰਿਆਂ ਦੀ ਫੋਟੋਗ੍ਰਾਫੀ ਹੋ ਗਈ ਆ। दीपक भाई, बहुत महंगाई की है आपने यार, एक फोटो के 10 रुपए।
सब मिलके दिमाग खा रहे हैं, उसका भी तो इलाज करना पड़ेगा।
ਸੋ ਲਓ ਜੀ, ਟਾਈਮ ਆ ਗਿਆ ਹੁਣ ਇੱਥੋਂ ਅਲਵਿਦਾ ਲੈਣ ਦਾ। ਸੋ ਆਪਾਂ ਇੱਥੇ ਹੀ ਅੱਜ ਦਾ ਵਲੌਗ ਆਪਾਂ ਸਮਾਪਤ ਕਰਦੇ ਹਾਂ। ਹੁਣ ਜਾ ਰਹੇ ਹਾਂ ਆਪਾਂ ਸਜਲਾ ਵਾਟਰਫਾਲ, ਉਸ ਏਰੀਆ ਦੇ ਵਿੱਚ ਪਿੰਡ ਆ ਦੋ ਤਿੰਨ, ਉਹਨਾਂ ਪਿੰਡਾਂ ਦੇ ਵਿੱਚ ਫਰੂਟਸ ਦੇ ਜਿਹੜੇ ਬਾਗ ਲੱਗੇ ਹੋਏ ਸੇਬਾਂ ਦੇ, ਉਹ ਵੀ ਦੇਖਾਂਗੇ ਤੇ ਨਾਲ ਉੱਧਰ Camping ਕਰਦੇ ਹਾਂ ਕਿਤੇ ਵਧੀਆ ਜਿਹੀ ਲੋਕੇਸ਼ਨ ਦੇਖ ਕੇ। सभी लोग अपनी अपनी गाड़ियां लेके सब लोग एक दूसरे को मिल रहे हैं, देख सकते हो।
सब लोग मिल रहे हैं और हम लोग भी जा रहे हैं। ਅਨਹਦ, ਚਲੋ ਚਲੀਏ ਜੀ, ਬਾਏ ਕਰੋ। ਸੋ ਚਲੋ ਜੀ, ਅਲਵਿਦਾ ਲੈਂਦੇ ਆ ਜੈਕਾਰੇ ਦੇ ਨਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।